ਹੁਣ ਅੱਗੇ ਸ਼ੁਰੂ ਕਰਦੇ ਹਾਂ। ਕਾਮ ਅਥਵਾ ਕਾਮਨਾ। ਕਾਮ ਦਾ ਕਾਮਨਾ ਇੱਛਾ ਦਾ ਨਾਮ ਹੈ। ਜੈਸੇ ਆਦਮੀ ਆਪਣੇ ਮਨ ਵਿੱਚ ਖਿਆਲ ਕਰਦਾ ਹੈ ਕਿ ਮੇਰੀ ਫਲਾਨੀ ਚੀਜ਼ ਇਤਨੀ ਕੀਮਤ ਦੀ ਹੋ ਜਾਵੇ ਤੇ ਫਲਾਨਾ ਕੰਮ ਇਸ ਤਰ੍ਹਾਂ ਹੋ ਜਾਵੇ, ਮੈਂ ਬੜਾ ਵਿਦਵਾਨ ਹੋ ਜਾਵਾਂ ਇਤਿਆਦਿਕ ਖਿਆਲ ਕਰਨ ਦਾ ਨਾਮ ਇੱਛਾ ਦਾ ਕਾਮਨਾ ਹੈ। ਇੱਛਾ ਦੇ ਵੱਸ ਹੋਇਆ ਹੋਇਆ ਜੀਵ ਰਾਤ ਦਿਨੇ ਸੋਚਾਂ ਵਿੱਚ ਪਿਆ ਰਹਿੰਦਾ ਹੈ ਤੇ ਇਹ ਇੱਛਾ ਹੀ ਜੀਵ ਨੂੰ ਸਦਾ ਇੱਧਰ ਉੱਧਰ ਭਜਾਈ ਫਿਰਦੀ ਹੈ। ਜੇ ਇੱਛਾ ਨਾ ਹੋਵੇ ਤਾਂ ਦੁਨੀਆ ਦਾ ਕਿਸੇ ਵੱਲ ਵੀ ਖਿਆਲ ਨਾ ਹੋਵੇ। ਇੱਛਾ ਦੋ ਪ੍ਰਕਾਰ ਦੀ ਹੈ, ਇੱਕ ਸੰਸਾਰਕ ਪਦਾਰਥਾਂ ਦੀ ਤੇ ਦੂਜੀ ਪਰਮਾਤਮਾ ਪ੍ਰਾਪਤੀ ਦੀ। ਪਰਮਾਤਮਾ ਪ੍ਰਾਪਤੀ ਦੀ ਇੱਛਾ ਵੱਡੀ ਸ੍ਰੇਸ਼ਟ ਹੈ। ਇਹ ਇੱਛਾ ਅਨੁਸਾਰ ਸਤਿਗੁਰੂ ਜੀ ਦੇ ਚਰਨਾਂ ਨਾਲ ਪ੍ਰੀਤ ਕਰਦਾ ਹੋਇਆ ਜੀਵ ਮਾਨਸ ਜਨਮ ਦੀ ਬਾਜੀ ਨੂੰ ਜਿੱਤ ਕੇ ਮੁਕਤੀ ਪ੍ਰਾਪਤ ਕਰ ਲੈਂਦਾ ਹੈ। ਸੋ ਇਹ ਇੱਛਾ ਕਰਨੀ ਚੰਗੀ ਹੈ। ਇਸ ਇੱਛਾ ਦੇ ਪੂਰਾ ਕਰਨ ਵਾਲਾ ਵਾਹਿਗੁਰੂ ਆਪ ਹੈ, ਜੋ ਸਾਰੀਆਂ ਇੱਛਾ ਨੂੰ ਪੂਰਾ ਕਰਨ ਵਾਲਾ ਹੈ। ਜੈਸਾ ਗੁਰੂ ਜੀ ਦੱਸਦੇ ਹਨ, ਇੱਛਾ ਪੂਰਕ ਸਰਬ ਸੁਖ ਦਾਤਾ, ਹਰ ਜਾਂ ਕੇ ਵਸੇ ਹੈ ਕਾਮਧੇਨਾ। ਹੋਰ ਸੰਸਾਰ ਪਦਾਰਥਾਂ ਦੀ ਇੱਛਾ ਕਰਦਾ ਹੋਇਆ ਜੀਵ ਇੱਛਾ ਦਾ ਰੂਪ ਹੀ ਹੋ ਜਾਂਦਾ ਹੈ ਤੇ ਇੱਛਾ ਰਾਤ ਦਿਨੇ ਵੱਧਦੀ ਹੀ ਰਹਿੰਦੀ ਹੈ ਤੇ ਜੀਵ ਦਾ ਖਿਆਲ ਹਿਰਦੇ ਵਿੱਚ ਟਿਕਦਾ ਨਹੀਂ ਤੇ ਖਿਆਲ ਟਿਕੇ ਤੋਂ ਬਿਨਾਂ ਪਰਮੇਸ਼ਰ ਵੱਲ ਬਿਰਤੀ ਨਹੀਂ ਲੱਗਦੀ। ਬਿਰਤੀ ਦੇ ਲੱਗੇ ਤੋਂ ਬਿਨਾਂ ਪਰਮੇਸ਼ਰ ਦਾ ਮਿਲਾਪ ਹੋਣਾ ਅਸੰਭਵ ਹੈ। ਜੇ ਪਰਮੇਸ਼ਰ ਨਾ ਮਿਲਿਆ ਤਾਂ ਇੱਛਾ ਦੇ ਮਗਰ ਲੱਗਣ ਵਾਲੇ ਜੀਵ ਦੀ ਇਸੀ ਤਰ੍ਹਾਂ ਕਰਦਿਆਂ ਉਮਰ ਲੰਘ ਜਾਏਗੀ। ਜਦ ਇਸ ਦੇਹ ਨੂੰ ਤਿਆਗਣ ਲੱਗੇਗਾ ਤਾਂ ਜਿੱਥੇ ਉਸ ਵੇਲੇ ਇੱਛਾ ਹੋਵੇਗੀ, ਉੱਥੇ ਹੀ ਜੂਨ ਇੱਛਾ ਅਨੁਸਾਰ ਪ੍ਰਾਪਤ ਹੋਵੇਗੀ। ਜੈਸੇ ਗੁਰੂ ਜੀ ਦੱਸਦੇ ਹਨ, ਅੰਤ ਕਾਲ ਜੋ ਲਕਸ਼ਮੀ ਸਿਮਰੇ, ਐਸੀ ਚਿੰਤਾ ਮੈਂ ਜੇ ਮਰੇ, ਸਰਪ ਜੂਨ ਬਲ ਬਲ ਔਤਰੇ, ਅਰੀ ਬਾਈ ਗੋਬਿੰਦ ਨਾਮ ਮਤ ਵਿਸਰੇ। ਰਹਾਉ। ਅੰਤ ਕਾਲ ਜੋ ਇਸਤਰੀ ਸਿਮਰੇ, ਐਸੀ ਚਿੰਤਾ ਮੈਂ ਜੇ ਮਰੇ, ਵੇਸਵਾ ਜੋਨੀ ਬਲ ਬਲ ਔਤਰੇ। ਅੰਤ ਕਾਲ ਜੋ ਲੜਕੇ ਸਿਮਰੇ, ਐਸੀ ਚਿੰਤਾ ਮੈਂ ਜੇ ਮਰੇ, ਸ਼ੂਕਰ ਜੂਨ ਬਲ ਬਲ ਔਤਰੇ। ਅੰਤ ਕਾਲ ਜੋ ਮੰਦਰ ਸਿਮਰੇ, ਐਸੀ ਚਿੰਤਾ ਮੈਂ ਜੇ ਮਰੇ, ਪ੍ਰੇਤ ਜੂਨੀ ਬਲ ਬਲ ਔਤਰੇ। ਅੰਤ ਕਾਲ ਜੋ ਨਰਾਇਣ ਸਿਮਰੇ, ਐਸੀ ਚਿੰਤਾ ਮੈਂ ਜੇ ਮਰੇ, ਵਦਤ ਤਰਲੋਚਨ ਤੇ ਨਰ ਮੁਕਤਾ।
ਪ੍ਰੀਤਮ ਬਰੂ ਕਾ ਬਾ ਕੇ ਹਿਰਦੇ ਵਸਾ। ਪਤੰਬਰ ਬਾ ਕੇ ਹਿਰਦੇ ਵਸੇ। ਇਹ ਸ਼ਬਦ ਗੁਰੂ ਜੀ ਨੇ ਇੱਛਾ ਦੇ ਦੋ ਹਾਲ ਵਰਣਨ ਕਰਕੇ ਦੱਸੇ ਹਨ, ਜੋ ਇੱਛਾ ਹੀ ਜੀਵ ਨੂੰ ਇਤਿਆਦਿਕ ਜੂਨਾਂ ਵਿੱਚ ਫੇਰਦੀ ਹੈ ਤੇ ਸ੍ਰੇਸ਼ਟ ਇੱਛਾ ਰੱਬ ਨੂੰ ਯਾਦ ਕਰਨ ਵਾਲੀ ਮੁਕਤੀ ਪ੍ਰਾਪਤ ਕਰਾਉਂਦੀ ਹੈ। ਸੋ ਇਸ ਵਾਸਤੇ ਜੀਵ ਨੂੰ ਚਾਹੀਦਾ ਹੈ ਕਿ ਸੰਸਾਰਕ ਇੱਛਾ ਤੋਂ ਬਚ ਕੇ, ਭਾਵ ਮਰੂ ਮਰੂ ਨਾ ਕਰੇ ਤੇ ਸੰਤੋਖ ਰੱਖੇ। ਅਰਥ ਪਰਮਾਤਮਾ ਦੀ ਪ੍ਰਾਪਤੀ ਦੀ ਇੱਛਾ ਕਰੇ ਤੇ ਵਾਹਿਗੁਰੂ ਦੇ ਚਰਨਾਂ ਨਾਲ ਪ੍ਰੀਤ ਲਾਵੇ। ਜਦ ਪ੍ਰੀਤ ਜੁੜ ਜਾਵੇ ਤਾਂ ਵਾਹਿਗੁਰੂ ਆਪ ਆਪਣੇ ਪਿਆਰੇ ਦੇ ਕੰਮ ਪੂਰੇ ਕਰੇਗਾ, ਇੱਛਾ ਪੂਰੀ ਕਰੇਗਾ, ਕਿਉਂਕਿ ਉਸ ਨਿਰੰਕਾਰ ਦੇ ਹੱਥ ਵਿੱਚ ਸਭ ਕੁਛ ਹੈ। ਸੋ ਹੀ ਕਾਮਨਾ ਪੂਰੀ ਕਰਨ ਵਾਲਾ ਹੈ। ਇਸ ਵਾਸਤੇ ਤਿਸ ਦੀ ਓਟ ਲੈਣੀ ਠੀਕ ਹੈ। ਕਵਿਤਾ। ਇੱਛਾ ਭਵਾਂਦੀ ਹੈ ਜਨਮ ਮਰਨ ਵਿੱਚ, ਇੱਛਾ ਮਿਲਾਂਦੀ ਹੈ ਨਾਲ ਨਿਰੰਕਾਰ ਦੇ। ਇੱਛਾ ਦੇ ਨਾਲ ਸਭ ਪੁੱਤ ਧੀ ਪਾਲਦੇ ਨੇ, ਇੱਛਾ ਦੇ ਨਾਲ ਚੱਲਣ ਕੰਮ ਸੰਸਾਰ ਦੇ। ਜੀਵ ਸਦਾ ਚਾਹੁੰਦਾ ਹੈ ਮਿਲੇ ਜੱਗ ਰਾਜ ਮੈਨੂੰ, ਪਰ ਇਹ ਬਿੱਧ ਸਭ ਹੱਥ ਕਰਤਾਰ ਦੇ। ਤਾਂ ਤੇ ਸਭ ਇੱਛਾ ਨੂੰ ਧਾਰੀਏ, ਭਗਤ ਮਨ ਹੋਈਏ ਮੁਕਤ ਦੁੱਖ ਛੁੱਟਣ ਸੰਸਾਰ ਦੇ। ਮੋਖ ਅਥਵਾ ਮੁਕਤੀ। ਇਸ ਤੋਂ ਅੱਗੇ ਪਰਮੇਸ਼ਰ ਦੀ ਬੰਦਗੀ ਕਰਕੇ ਜਨਮ ਮਰਨ ਦੀ ਫਾਂਸੀ ਕੱਟ ਕੇ ਜਨਮ ਮਰਨ ਦੇ ਤੋਂ ਰਹਿਤ ਹੋ ਜਾਣ ਦਾ ਨਾਮ ਮੁਕਤੀ ਹੈ। ਮੁਕਤੀ ਦਾ ਅਰਥ ਨਿਰਾ ਵੀ ਕਰਦੇ ਹਨ, ਜੈਸੇ ਕਿ ਪਰਮਾਤਮਾ ਦੀ ਭਗਤੀ ਕਰਕੇ ਉਹਦੇ ਚਰਨਾਂ ਵਿੱਚ ਭੇਟ ਹੋ ਜਾਣਾ ਅਥਵਾ ਮਿਲ ਜਾਣਾ ਵੀ ਮੁਕਤੀ ਆਖਦੇ ਹਨ। ਸੰਸਾਰ ਦੀ ਰਚਨਾ ਬੜੀ ਅਦਭੁਤ ਹੈ ਤੇ ਜੀਵ ਜਦ ਜਨਮ ਲੈ ਕੇ ਦੁਨੀਆ ਵਿੱਚ ਆਉਂਦਾ ਹੈ ਤਾਂ ਦੁਨੀਆ ਦੇ ਕੌਤਕ ਦੇਖ ਕੇ ਤੇ ਮਾਇਆ ਦੇ ਰੰਗ ਬਰੰਗੇ ਚੋਜ ਦੇਖ ਕੇ ਚੋਜੀ ਪਿਆਰੇ ਨੂੰ ਭੁੱਲ ਜਾਂਦਾ ਹੈ। ਭੁੱਲ ਕੇ ਐਸੇ ਐਸੇ ਕੰਮ ਕਰਦਾ ਹੈ ਕਿ ਜਿਨ੍ਹਾਂ ਸੰਚਿਤ ਕਰਮਾਂ ਦਾ ਫਲ ਇਸ ਨੂੰ ਦੁੱਖ ਤੇ ਤਕਲੀਫਾਂ ਮਿਲਦੀਆਂ ਹਨ। ਜੈਸੇ ਗੁਰੂ ਜੀ ਦੱਸਦੇ ਹਨ, ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜੀਉ ਮਥਨ ਮਧਾਣੀਆਂ ਤਿਉ ਮਥੇ ਧਰਮ ਰਾਏ।
ਸੋ ਜਦ ਜੀਵ ਦੁੱਖ ਪ੍ਰਾਪਤ ਹੋਵੇ ਤਾਂ ਇਸ ਦੀ ਇੱਛਾ ਹੁੰਦੀ ਹੈ ਕਿ ਕਿਵੇਂ ਦੁੱਖ ਤੋਂ ਛੁਟਕਾਰਾ ਪਾ ਕੇ ਸੁੱਖ ਦੀ ਪ੍ਰਾਪਤੀ ਕਰਾਂ, ਕਿ ਦੁੱਖ ਵੀ ਬੁਰੀ ਬਲਾ ਹੈ। ਦੁਖੀ ਨੂੰ ਕਦੇ ਚੈਨ ਨਹੀਂ ਹੁੰਦਾ। ਦੁਖੀ ਕਦੇ ਰੱਜ ਕੇ ਆਹਾਰ ਨਹੀਂ ਖਾਂਦਾ। ਸਭ ਤੋਂ ਵੱਡਾ ਦੁੱਖ ਜਨਮ ਮਰਨ ਦਾ ਹੈ, ਪਰ ਇਹ ਦੁੱਖ ਸਾਧ ਸੰਗਤ ਦੀ ਕਿਰਪਾ ਦੁਆਰਾ ਅਨੁਭਵ ਹੋ ਸਕਦਾ ਹੈ ਤੇ ਇਸ ਤੋਂ ਬਚਣਾ ਹੀ ਚਾਹੀਦਾ ਹੈ ਤੇ ਇਸ ਤੋਂ ਛੁਟਕਾਰਾ ਪਾ ਕੇ ਸੱਚੇ ਸੁੱਖ ਦੀ ਪ੍ਰਾਪਤੀ ਕਰਨ ਵਾਲਾ ਤੇ ਪਰਮਾਤਮਾ ਦੇ ਚਰਨਾਂ ਨਾਲ ਜੁੜਨ ਵਾਲਾ ਜੀਵ ਮੁਕਤ ਹੁੰਦਾ ਹੈ। ਇਸੇ ਵਾਸਤੇ ਐਸੇ ਪੂਜਨੀਕ ਪੁਰਸ਼ਾਂ ਨੂੰ ਹੀ ਗੁਰੂ ਅਰਜਨ ਦੇਵ ਜੀ ਨੇ ਮੁਕਤ ਰੂਪ ਤੇ ਸੰਸਾਰ ਦੇ ਤਰਨ ਵਾਲਾ ਦੱਸਿਆ ਹੈ। ਜਥਾ ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਸੋ ਮੁਕਤੀ ਉਹਨਾਂ ਜੀਵਾਂ ਨੂੰ ਹੀ ਪ੍ਰਾਪਤ ਹੁੰਦੀ ਹੈ ਜਿਹੜੇ ਕਿ ਈਸ਼ਵਰ ਨਿਰੰਕਾਰ ਦੇ ਚਰਨਾਂ ਨਾਲ ਜੁੜ ਗਏ ਹਨ। ਬਿਨਾਂ ਵਾਹਿਗੁਰੂ ਦੀ ਪ੍ਰੀਤ ਕਰਨ ਦੇ ਮੁਕਤੀ ਮਿਲਣੀ ਅਸੰਭਵ ਹੈ। ਮੁਕਤੀ ਚਾਰ ਪ੍ਰਕਾਰ ਦੀ ਹੈ, ਜਿਸ ਦਾ ਵੇਰਵਾ ਅੱਗੇ ਹੋਰ ਜਗ੍ਹਾ ਲਿਖਿਆ ਹੈ। ਸੋ ਸਤਿਗੁਰੂ ਦੇ ਪਿਆਰੇ ਮੁਕਤੀ ਹਾਸਲ ਕਰਦੇ ਹੋਏ ਨਿਰੰਕਾਰ ਤੇ ਭੇਦ ਰੂਪ ਨਾਲ ਅਭੇਦ ਹੁੰਦੇ ਹੋਏ ਫਿਰ ਮੁਕਤੀ ਦੀ ਪਰਵਾਹ ਹੀ ਨਹੀਂ ਕਰਦੇ, ਕਿਉਂਕਿ ਮਹਾਰਾਜ ਨੇ ਗਿਆਨੀ ਪੁਰਸ਼ ਨੂੰ ਸਦਾ ਮੁਕਤੀ ਰੂਪ ਹੀ ਦੱਸਿਆ ਹੈ। ਸੁਰਗ ਨਰਕ ਅੰਮ੍ਰਿਤ ਬਿਖ ਇਹ ਸਭ ਤਿਉ ਕੰਚਨ ਔਰ ਪੈਸਾ। ਉਸਤਤ ਨਿੰਦਾ ਇਹ ਸਮ ਜਾ ਕੋ ਲੋਭ ਮੋਹ ਫੁਨ ਤੈਸਾ। ਦੂਖ ਸੂਖ ਇਹ ਬਾਧੇ ਜਿਸ ਨਾਹਿਨ ਤੈ ਤੁਮ ਜਾਨੋ ਗਿਆਨੀ। ਨਾਨਕ ਮੁਕਤ ਤਾਹਿ ਤੁਮ ਮਾਨੋ ਇਹ ਬਿਧ ਕੋ ਜੋ ਪ੍ਰਾਨੀ। ਸੋ ਪਰਮੇਸ਼ਰ ਦੇ ਪਿਆਰੇ ਸਦਾ ਮੁਕਤ ਰੂਪ ਹਨ, ਤਾਂ ਤੇ ਹਰ ਇੱਕ ਪੁਰਸ਼ ਨੂੰ ਮੁਕਤੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਸਤਿਗੁਰੂ ਜੀ ਨੇ ਸਿੱਖਾਂ ਨੂੰ ਜੀਵਨ ਮੁਕਤ ਦੱਸਿਆ ਹੈ। ਦੇਖਣ ਨੂੰ ਦੁਨੀਆ ਵਿੱਚ ਜਿਉਂਦੇ ਹਨ, ਪਰ ਜੀਵਨ ਭਾਵ ਨੂੰ ਮਾਰ ਕੇ ਅਬਿਨਾਸੀ ਸੁੱਖ ਦਾ ਰੰਗ ਲੈ ਰਹੇ ਹਨ। ਐਸੇ ਆਤਮਿਕ ਆਨੰਦ ਵਿੱਚ ਆਨੰਦ ਲੈਂਦਿਆਂ ਨੂੰ ਵੇਖ ਕੇ ਹੀ ਸਤਿਗੁਰੂ ਜੀ ਨੇ ਕਿਹਾ ਹੈ, ਹਰ ਦਰਸ਼ਨ ਕੇ ਜਨ ਮੁਕਤ ਨ ਮੰਗੇ, ਮਿਲ ਦਰਸ਼ਨ ਤ੍ਰਿਪਤ ਮਨ ਧੀਜੇ। ਅਥਾਵਾ ਮੁਕਤੀ ਬੁੱਪੜੀ ਭੀ ਗਿਆਨੀ ਤਿਆਗੇ। ਸੋ ਗੁਰਮੁਖ ਪਰਮਾਤਮਾ ਨਾਲ ਅਭੇਦ ਹੋ ਕੇ ਜਿਉ ਜਲ ਮੈਂ ਜਲ ਆਇ ਠਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਮਿਟ ਗਏ ਗਵਨ ਪਾਏ ਬਿਸਰਾਮ, ਨਾਨਕ ਪ੍ਰਭ ਕੇ ਸਦ ਕੁਰਬਾਨ।
ਸਦਾ ਹੀ ਆਨੰਦ ਲੈਂਦੇ ਹਨ। ਸੋ ਹਰ ਇੱਕ ਪੁਰਸ਼ ਨੂੰ ਚਾਹੀਏ ਕਿ ਸੱਚੀ ਮਿਹਨਤ ਕਰਕੇ ਮੁਕਤੀ ਪ੍ਰਾਪਤ ਕਰਦਾ ਹੋਇਆ ਪਰਮੇਸ਼ਰ ਦੇ ਚਰਨਾਂ ਵਿੱਚ ਆਨੰਦ ਲਵੇ। ਕਵਿਤ। ਸਭ ਤੋਂ ਵਡੇਰਾ ਦੁੱਖ ਜਨਮ ਮਰਨ ਵਾਲਾ, ਇਸ ਦੁੱਖ ਵਿੱਚੋਂ ਛੁਟਕਾਰਾ ਚਾਹੀਏ ਪਾਵਣਾ। ਦੇਖੋ ਸੁਖਦੇਵ ਜੀ ਨੇ ਦਿਲੋਂ ਅਨੁਭਵ ਕਰ ਜਨਕ ਦੇ ਦਰ ਜਾ ਕੇ ਜੂਠ ਦਾ ਪਵਾਵਣਾ। ਤਾਂ ਤੇ ਜੱਗ ਆਏ ਕਰ ਕਰੀਏ ਪਵਿੱਤਰ ਕੰਮ, ਮਾਨਸ ਜਨਮ ਫੇਰ ਹੱਥ ਨਹੀਂ ਆਵਣਾ। ਤਾਂ ਤੇ ਭਗਤ ਕਰ ਜੱਗ ਹੋਈਏ ਮੁਕਤ ਸਦਾ, ਇਸ ਭਾਰੀ ਦੁੱਖ ਵਿੱਚ ਗੁਰਾਂ ਨੇ ਛਡਾਵਣਾ। ਸਤਿਗੁਰੂ ਜੀ ਚਾਰੇ ਪਦਾਰਥ ਬਖਸ਼ਣ ਵਾਲੇ ਹਨ, ਜੈਸੇ ਗੁਰਬਾਖ ਹੈ। ਅਰਥ, ਧਰਮ, ਕਾਮ, ਮੋਖ ਦਾ ਦਾਤਾ। ਪੂਰੀ ਪਈ ਸਿਮਰ ਸਿਮਰ ਵਿਧਾਤਾ। ਸਾਧ ਸੰਗ ਨਾਨਕ ਰੰਗ ਮਾਣਿਆ, ਘਰ ਆਇਆ ਪੂਰੇ ਸਤਿਗੁਰ ਆਣਿਆ। ਕਿਵੇਂ ਧਰਮ, ਅਰਥ ਔਰ ਕਾਮ, ਮੋਖ ਦਿੱਤੇ ਨਹੀਂ ਵਾਰ। ਕਿਵੇਂ ਚਾਰ ਪਦਾਰਥ ਜੋ ਕੋ ਜੇ ਕੋ ਮੰਗੇ, ਸਾਧ ਜਨਾਂ ਕੀ ਸੇਵਾ ਲਾਗੇ। ਸੋ ਇਹਨਾਂ ਚੌਹਾਂ ਪਦਾਰਥਾਂ ਦੀ ਪ੍ਰਾਪਤੀ ਕਰਨ ਲਈ ਸਤਿਗੁਰੂ ਜੀ ਚਰਨਾਂ ਦੀ ਓਟ ਲੈਣੀ ਹੀ ਯੋਗ ਹੈ। ਇੱਥੋਂ ਸਮਾਪਤ ਕਰਦੇ ਹਾਂ।